ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇੰਨਾ ਟਾਈਮ ਕੱਢ ਕੇ ਆਪਣਾ ਕੀਮਤੀ ਟਾਈਮ ਦਿੰਦੇ ਜੀ ਤੇ ਟੀਵੀਆਂ ਤੇ ਤੇ ਫੋਨਾਂ ਤੇ ਸਾਡੀ ਵੀਡੀਓ ਦੇਖਦੇ। ਸਾਡਾ ਸਾਰੇ YouTube family ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਚੱਲੇ ਸੀਗੇ ਜੀ ਅਸੀਂ ਸਰਹੰਦ ਸਵਾ ਕਰਕੇ, ਯਾਨੀ ਪਹਿਲਾਂ ਬਹੁਤ ਧੁੰਦਾਂ ਪੈਂਦੀ ਸੀਗੀ, ਠੰਡ ਬਹੁਤ ਸੀਗੀ ਤੇ ਸਿੰਮੂ ਛੋਟੀ ਸੀਗੀ, ਅਸੀਂ ਉਹਦੇ ਕਰਕੇ ਮੱਥਾ ਟੇਕਣ ਨਹੀਂ ਗਏ ਸੀਗੇ। ਤੇ ਹੁਣ ਥੋੜ੍ਹਾ ਜਿਹਾ ਮੌਸਮ ਸਹੀ ਹੋ ਗਿਆ ਤੇ ਧੁੱਪਾਂ ਵੀ ਨਿਕਲਣ ਲੱਗ ਗਈਆਂ।
ਮੰਮਾ ਕੁੱਤੇ ਚੱਲੀ।
ਜੈ ਕਰ ਮੱਥਾ ਟੇਕਣ ਚੱਲੇ ਪੁੱਤ। ਤੇ ਅੱਜ ਚੱਲੇ ਸੀਗੇ ਜੀ ਅਸੀਂ ਮੱਥਾ ਟੇਕਣ ਸਰਹੰਦ ਫਤਿਹਗੜ੍ਹ ਸਾਹਿਬ। ਤੇ ਤੁਹਾਨੂੰ ਅੱਗੇ ਬਲੌਗ ਦੇ ਰਾਹੀਂ ਸਾਰਾ ਕੁਝ ਦਿਖਾਉਂਗੇ ਜੀ, ਜਿੱਥੇ ਜਿੱਥੇ ਅਸੀਂ ਜਾਵਾਂਗੇ ਜੀ ਗੁਰਦੁਆਰੇ 'ਚ ਮੱਥਾ ਟੇਕਣ ਤੇ ਬਾਕੀ ਜੋ ਕੁਝ ਕਰੂੰਗੇ ਜੀ ਉੱਥੇ ਜਾ ਕੇ, ਸ਼ਾਪਿੰਗ ਵਗੈਰਾ ਸਾਰਾ ਕੁਝ ਤੁਹਾਨੂੰ ਅਸੀਂ ਬਲੌਗ ਰਾਹੀਂ ਦਿਖਾਈ ਜਾਵਾਂਗੇ।
ਤੂੰ ਲੈਣਾ
ਤੇ ਅੱਜ ਤੁਹਾਨੂੰ ਮਿਲਾ ਦੇ ਜੀ ਪੂਰੀ ਫੈਮਿਲੀ ਨਾਲ।
ਤੇ ਟੋਪੀ ਲੈ ਲੈਣਾ।
ਤੇ ਪਹਿਲਾਂ ਤਾਂ ਤੁਹਾਨੂੰ ਅੱਜ ਤੁਹਾਨੂੰ ਮਿਲਾਈਏ ਸਾਰਿਆਂ ਨਾਲ ਜੀ।
ਹਾਂ, ਤੂੰ ਲੈਣਾ ਜੋਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਸੁੱਖ ਕਹਿੰਦੇ ਮੈਂ ਅੱਜ ਕੋਟ ਚੇਂਜ ਨਹੀਂ ਕਰਨਾ, ਮੈਨੂੰ ਇਹ 'ਚ ਠੰਡ ਨਹੀਂ ਲੱਗਦੀ। ਸੁੱਖ ਨੇ ਅੱਜ ਫੇਰ ਉਹੀ ਕੋਟ ਪਾ ਲਿਆ।
ਮੰਮਾ, ਮੈਂ ਕਿਆ ਲੈਣਾ?
ਮੈਂ ਕਿਹਾ ਦੂਸਰਾ ਪਾ ਲਓ, ਕਹਿੰਦੇ ਨਹੀਂ ਮੈਂ ਤਾਂ ਪਾਣਾ ਹੀ ਆਹੀ ਹੈ।
ਮੰਮਾ, ਮੰਮਾ, ਮੈਂ ਕਿਆ ਲੈਣਾ ਹੈ?
ਹਾਂਜੀ, ਹਵਾ ਹਵਾ ਹੀ ਬਹੁਤ ਲੱਗਦੀ ਜੀ।
ਮੈਂ ਦੇ ਜਾਣਾ ਬਿੱਚਾ ਲੈਣਾ
ਹੈਂ,
ਹਵਾ ਹੀ ਲੱਗਦੀ ਹੈ ਜੀ।
ਹੈ।
ਠ ਮੋਟਾ ਹੈ ਨਾ, ਠੰਡ ਨਹੀਂ ਲੱਗਦੀ।
ਹਾਂਜੀ ਹਾਂ, ਹਵਾ ਹੀ ਲੱਗਦੀ।
ਤਾਂ ਇਹਨਾਂ ਨੂੰ ਇਹੀ ਕੋਟ ਪਸੰਦ ਹੈ ਜੀ।
ਮੰਮਾ, ਮੰਮਾ, ਮੈਂ ਤੇ ਜਾਣਾ ਬਿੱਚਾ ਦਊਂਗੀ।
ਹਾਂਜੀ ਹਾਂ, ਤਿੰਨ ਹਜ਼ਾਰ ਤੋਂ।
ਠੀਕ ਹੈ,
ਹਾਂਜੀ, ਇਹ ਹਵਾ ਹੀ ਲੱਗਦੀ, ਬਹੁਤ ਵਧੀਆ ਕੋਟ ਹੈ ਜੀ।
ਅੱਛਾ ਚੱਲੀਏ ਫਿਰ, ਖਿੱਚ ਲਈਏ ਤਿਆਰੀ।
ਮੈਂ ਲੈਣਾ ਹੈ।
ਹਾਂ, ਚਲੋ ਜੀ।
ਮੈਂ ਕਿਹਾ ਕਾਫੀ ਟਾਈਮ ਹੋ ਗਿਆ ਸਰਹੰਦ ਮੱਥਾ ਟੇਕਣ ਨਹੀਂ ਜਾ ਹੋਇਆ। ਉੱਧਰ ਵੀ ਅਸੀਂ ਦਵਾਈ ਲੈਣ ਗਏ ਸੀਗੇ, ਉੱਧਰ ਉੱਥੇ ਹਸਪੀਟਲ 'ਚ ਹੀ ਬਹੁਤ ਟਾਈਮ ਲੱਗ ਗਿਆ ਸੀਗਾ, ਭੀੜ ਬਹੁਤ ਜ਼ਿਆਦਾ ਸੀਗੀ
ਹਾਂਜੀ।
ਮੈਂ
ਹਾਂਜੀ।
ਤੇ ਤਿੰਨ ਚਾਰ ਵੱਜ ਗਏ ਸੀਗੇ ਤੇ ਉੱਧਰ ਵੀ ਨਹੀਂ ਟੇਕ ਹੋਇਆ ਮੱਥਾ। ਤੇ ਮੈਂ ਕਿਹਾ ਅੱਜ ਅਸੀਂ ਮੱਥਾ ਟੇਕ ਆਈਏ ਨਾ।
ਹਾਂਜੀ।
ਪਾਪਾ ਜੀ,
ਤੇ ਪਹਿਲਾਂ ਤਾਂ ਮਿਲੋ ਜੀ ਸਾਡੀ ਹਰਸਿਮਰਨ ਨੂੰ। ਸਿੰਮੂ ਸਤਿ ਸ਼੍ਰੀ ਅਕਾਲ ਬੁਲਾਓ ਇੱਧਰ।
ਇੱਧਰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ- ਅੱਜ ਤੇ ਇੱਥੇ ਖਲਾਣਾ ਨਾ ਵਰਤਾ ਰੱਖਣ ਖਲਾਣਾ ਨਾ ਵਰਤਾ ਰੱਖਣ ਦੇ।
ਹੈਂ, ਅੱਛਾ, ਹੋਰ ਜੈ ਵੀ ਕਰਕੇ ਆਉਂਗੇ।
ਹੈ। ਅੱਛਾ ਅੱਛਾ, ਖਲਾਣਾ ਖਾਣਾ ਵੀ ਮਿਲਦੇ ਆ, ਮੈਂ ਖਲਾਣਾ ਲੈ ਲੂੰਗੀ। ਹਾਂ
ਤੇ ਇੱਧਰ ਸਾਡੀ ਹਰਸਿਮਰਨ ਦੀ ਲੁੱਕ ਦੇਖੋ ਜੀ, ਅੱਜ ਦੀ ਲੁੱਕ ਹੈ ਜਿਹੜੀ।
ਹਾਂ,
ਤੇ ਅੱਜ ਕਹਿੰਦੀ ਮੈਂ ਦੋ ਚੁੰਡੀਆਂ ਕਰਨੀਆਂ ਮੰਮਾ, ਸੋਹਣਾ ਸੋਹਣਾ ਬੱਚਾ ਬਣ ਗਿਆ ਅੱਜ ਸਾਡਾ। ਤੇ ਆ
ਮੈਂ ਟੋਪੀ ਹੋਈ ਹੋਰ ਦਊਂਗੀ, ਐ ਨਹੀਂ ਸੋਹਣਾ ਲੱਗਣਾ।
ਤੇ ਨਹੀਂ ਪੁੱਤ, ਐ ਠੰਡ ਲੱਗਦੀ ਐ, ਟੋਪੀ ਤੇਰੀ ਤੇਰੀ ਟੌਰ ਦੇ ਟੌਰ ਦੇ ਚੱਕਰ ਮੈਂ ਤਾਂ ਬਿਮਾਰ ਹੋਣਾ ਨਾ, ਮੋਟਰਸਾਈਕਲ ਤੇ ਬਾਹਰ ਹੋ ਜਾਂਦੇ ਆ।
ਨਹੀਂ ਨਹੀਂ, ਮੇਰੀ ਮੰਮਾ ਕਹਿੰਦੀ ਸੀ ਟੋਪੀ ਲਾ ਕੇ ਸੋਹਣਾ ਨਹੀਂ ਲੱਗਦਾ ਨਾ।
ਨਹੀਂ ਸੋਹਣਾ ਲੱਗਦਾ ਹੈ ਪੁੱਤ, ਐ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ ਨਹੀਂ, ਸੋਹਣਾ ਨਹੀਂ ਲੱਗਦਾ।
ਤੇ ਲੋ ਜੀ ਸਾਡੀ ਹਰਸਿਮਰਨ ਕਹਿੰਦੀ ਕਹਿੰਦੀ ਮੈਂ ਸੋਹਣਾ ਨਹੀਂ ਲੱਗਦਾ ਹੈਗਾ ਜੈਕਟ ਪਾ ਕੇ, ਤੇ ਕਹਿੰਦੀ ਮੇਰੀ ਜੈਕਟ ਖੋਲ ਦਿਓ ਜੀ ਉੱਪਰ ਤੇ। ਤੇ ਜੇ ਅਸੀਂ ਜੈਕਟ ਖੋਲਤੀ ਤਾਂ ਇਹਨੂੰ ਇਹਨੂੰ ਹੋ ਜਾਣਾ ਜੀ ਬੁਖਾਰ, ਖੰਘ, ਜ਼ੁਕਾਮ, ਤੇ ਟੋਪੀ ਲਾ ਕੇ ਨਹੀਂ ਜਾਊਗੀ ਜੀ, ਹੈ ਨਾ। ਫਿਰ ਡਾਕਟਰ ਲਾਊਗਾ ਸਿੰਮੂ ਦੇ ਸੂਈ। ਠੀਕ ਹੈ, ਫਿਰ ਜੈਕਟ ਪਾ ਲਾ, ਪਾ ਲਾ ਜੈਕਟ।
ਲੈ।
ਹਾਂ ਠੀਕ ਕਰੋ ਸਾਰੀ, ਠੀਕ ਕਰ ਲਾ।
ਹਾਂ, ਨਾ ਠੀਕ ਨਾ।
ਹੂੰ
ਮੰਮਾ ਜੀ ਵੀ ਦਊਂਗੇ ਆਪਾਂ।
ਹਾਂ ਸਾਰਾ ਕੁਝ ਦਊਂਗਾ।
ਬਾਹਰ ਵੀ ਦਿਖਾ ਦੇ ਬੱਦਲ।
ਜੀ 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 ਜੀ।
ਤੇ ਇੱਧਰ ਮਿਲੋ ਜੀ ਦੀਦੀ ਨਾਲ ਜੀ।
ਤੇ ਲੋ ਜੀ, ਦੀਦੀ ਵੀ ਹੋ ਗਈ ਜੀ ਤਿਆਰ। ਅਸੀਂ ਕੰਮ ਕੁਮ ਨਿਬੇੜਿਆ ਸੀਗਾ ਘਰ ਦਾ ਸਾਰਾ ਤੇ ਹੁਣ ਅਸੀਂ ਚੱਲੇ ਜੀ ਮੱਥਾ ਟੇਕਣ ਤੇ ਸਾਨੂੰ ਉਹੀ ਦੋ ਤਿੰਨ ਵੱਜ ਜਾਣੇ ਆਉਂਦਿਆਂ ਨੂੰ।
ਸਾਹਮਣੇ ਫੜ
ਹੂੰ ਤੇ ਚੱਲੀਏ, ਚਲੋ ਫਿਰ ਚੱਲੀਏ।
ਜੀ।
ਤੇ ਲਓ ਜੀ, ਅਸੀਂ ਚੱਲੇ ਸੀਗੇ ਜੀ ਸਰਹੰਦ ਮੱਥਾ ਟੇਕਣ ਤੇ ਅੱਜ ਹੋ ਗਈ ਜੀ ਬੱਦਲਵਾਈ ਤੇ ਕੱਲ ਦਾ ਮੀਂਹ ਦੱਸਿਆ ਹੋਇਆ ਜੀ ਤੇ ਮੌਸਮ ਵੀ ਖਰਾਬ ਜਿਹਾ ਹੀ ਹੈ। ਦੇਖਦੇ ਆ ਕੱਲ ਨੂੰ ਮੀਂਹ ਵੀ ਪੈਣ ਲੱਗਣਾ ਜੀ। ਤੇ ਤੁਸੀਂ ਵਿਊ ਚੈੱਕ ਕਰੋ ਜੀ ਪਹਿਲਾਂ ਤਾਂ ਖੇਤਾਂ ਦਾ, ਕਿੰਨਾ ਵਧੀਆ ਵਿਊ ਹੈ ਜੀ। ਤੇ ਹੱਟ ਦੇਖੋ ਕਿੰਨੀ ਵਧੀਆ ਬਣੀ ਜੀ ਹੈ, ਬਣੀਆਂ ਪਿਆ। ਕਦੇ ਦੇਖਣੇ ਨੂੰ ਇੰਨੇ ਸੋਹਣੀਆਂ ਲੱਗੀ ਜਾਂਦੀ, ਕਿਸ ਤਰ੍ਹਾਂ ਬਣਾਈ ਵੀ ਇਹਨਾਂ ਨੇ ਨਾ ਬੁਣ ਬੁਣ ਕੇ ਨਾ ਪਰਾਲੀ ਨਾਲ ਨਾ ਇੰਨੇ ਘੈਂਟ ਹੂੰ ਸੋਹਣੀਆਂ ਜਾਂਦੀਆਂ ਲੱਗਦੀਆਂ ਦੇਖਿਓ ਹਨਾ।
ਹਾਂ ਹਾਂ, ਆਪੇ ਬਣਾਈ ਵੇ ਇਹਨਾਂ ਨੇ। ਹੂੰ।
ਤੇ ਬੱਦਲਵਾਈ ਹੋ ਗਈ ਜੀ, ਠੰਡ ਵੀ ਹੈਗੀ ਹੈ ਜੀ ਮੋਟਰਸਾਈਕਲ ਤੇ ਅੱਜ ਤਾਂ। ਕੱਲ ਮੌਸਮ ਸਹੀ ਸੀਗਾ, ਕੱਲ ਧੁੱਪ ਨਿਕਲੀ ਵੀ, ਅੱਜ ਤਾਂ ਠੰਡ ਬਹੁਤ ਹੈ। ਚਲੋ ਮੱਥਾ ਟੇਕ ਆਈਏ। ਮੈਂ ਕਿਹਾ ਧੁੰਦ ਪੈਣੀ ਸ਼ੁਰੂ ਹੋ ਗਈ ਫੇਰ ਹਨਾ, ਆਣੀ ਆਣੀ ਹੈ ਧੂੰਆਂ ਧੂੰਆਂ ਆ ਜਾਣਾ।
ਧੁੰਦ ਨਹੀਂ ਆਈ ਆ, ਬੱਦਲ ਬਾਈ ਇਹ ਦੱਸਿਆ ਵਾ।
ਮੀਂਹ ਪੈਣਾ ਠੰਡ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਫਤਿਹਗੜ੍ਹ ਸਾਹਿਬ ਤੇ ਉਹਦੇ ਤੋਂ ਥੋੜਾ ਜਿਹਾ ਦੂਰ ਰਹਿ ਗਿਆ ਜੀ। ਤੇ ਫਤਿਹਗੜ੍ਹ ਸਾਹਿਬ 'ਚ ਸਾਡੀ ਐਂਟਰੀ ਹੋ ਗਈ ਜੀ। ਪਹਿਲਾਂ ਬੜੇ ਗੁਰਦੁਆਰੇ ਜੀ ਮੱਥਾ ਟੇਕ ਆਂਦੇ, ਫਿਰ ਆਉਂਦੇ ਆਉਂਦੇ ਇਸ ਤਿੰਨੇ ਗੁਰਦੁਆਰੇ 'ਚ ਘੁੰਮੇ ਜਾਓਗੇ ਨਾ। ਸਭ ਤੋਂ ਪਹਿਲਾਂ ਬੜੇ ਗੁਰਦੁਆਰੇ ਚੱਲਦੇ।
ਆ ਕੇ ਲੈ ਲਈ, ਠੀਕ ਹੈ, ਚੱਲ।
ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਬੜਾ ਗੁਰਦੁਆਰਾ ਸਾਹਿਬ ਜੀ, ਤੇ ਹੁਣ ਜਾਓਗੇ ਜੀ ਅਸੀਂ ਮੱਥਾ ਟੇਕਣ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈਗੀ ਜੀ ਦੁਕਾਨਾਂ, ਜਿਵੇਂ ਕਿ ਕਿਸੇ ਨੇ ਵੀ ਪ੍ਰਸ਼ਾਦ ਵਗੈਰਾ ਲੈਣਾ ਤੇ ਅੰਦਰ ਜਾਣ ਵਾਸਤੇ, ਮੱਥਾ ਟੇਕਣ ਵਾਸਤੇ ਕੁਛ ਵੀ ਸਮਾਨ ਵਗੈਰਾ, ਯਾਨੀ ਬਹੁਤ ਵਧੀਆ। ਦੇਖੋ ਜਿਵੇਂ ਕਿ ਉਹ ਖੁੰਡੀਆਂ, ਖੁੰਡੇ ਕਹਿੰਦੇ ਹੁੰਦੇ ਜਿਹਨਾਂ ਨੂੰ, ਉਹ ਵੀ ਮਿਲਦੇ ਆ ਜੀ ਉਰੇ, ਤੇ ਸਾਰਾ ਸਮਾਨ ਮਿਲ ਜਾਂਦਾ ਜੀ ਇਹਨਾਂ ਕੋਲ, ਕੜੇ ਵਗੈਰਾ ਤੇ ਬਾਟੇ, ਕੜਾਹੀਆਂ ਵਗੈਰਾ ਸਾਰਾ ਕੁਛ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸਾਹਿਬ ਤੇ ਅਸੀਂ ਜਾਊਂਗੇ ਜੀ ਅੰਦਰ ਮੱਥਾ ਟੇਕਣ ਤੇ ਦੇਖਦੇ ਆ ਜੀ, ਤੁਹਾਨੂੰ ਅੰਦਰ ਦਾ ਬਲੌਗ ਵੀ ਦਊਂਗੇ ਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸਾਹਿਬ ਤੇ ਅਸੀਂ ਆਏ ਸੀਗੇ ਜੀ ਦੇਗ ਕਰਵਾਉਣ, ਤੇ ਉਧਰ ਭੀੜ ਬਹੁਤ ਜ਼ਿਆਦਾ ਸੀਗੀ ਤੇ ਟਾਈਮ ਲੱਗ ਗਿਆ ਸੀਗਾ ਜੀ ਸਾਡਾ। ਤੇ ਚਲੋ ਕੋਈ ਨਾ, ਤੇ ਅਸੀਂ ਹੁਣ ਜੀ ਦੇਗ ਕਰਵਾ ਲਈ ਜੀ ਤੇ ਹੁਣ ਅਸੀਂ ਟੇਕੂਗੇ ਜੀ ਮੱਥਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਪਹਿਲਾਂ ਮੱਥਾ ਟੇਕ ਲਈਏ ਜੀ।
ਤੇਰੇ ਵੀ ਕਰਾਉਣੇ ਆ ਕੰਮ। ਮੈਂ ਤਾਂ ਯਾਰ ਨੂੰ ਸੁਣ ਗਈ ਗੱਲ, ਵੇਖੀ ਮਗਰ ਹੋਣ ਲੱਗ ਗਿਆ।
ਲਓ ਜੀ, ਅਸੀਂ ਆ ਗਏ ਸੀਗੇ ਜੀ ਮੱਥਾ ਟੇਕ ਕੇ ਤੇ ਇੱਧਰ ਅੰਦਰ ਦੀ ਸਾਈਡ ਪਾਰਕ ਬਣੀ ਸੀਗੀ ਤੇ ਮੈਂ ਕਿਹਾ ਇੱਧਰ ਘੁੰਮ ਕੇ ਆਈਏ ਤੇ ਚੱਲੇ ਸੀਗੇ ਜੀ। ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਜੀ ਅੰਦਰ ਨੂੰ।
ਆਜਾ ਉੱਪਰ।
ਤੇ ਚਲੋ ਜੀ।
ਆਜਾ ਕਰ।
ਮੋਤੀ ਮਹਿਰਾ ਦਾ ਓਏ ਤਨ ਮੋਤੀ ਚਿੰਨ ਪੁੰਨ ਕਮਾਇਆ, ਗੁਰੂ ਲਾਲ ਤਾਈ ਦੁੱਧ ਪਿਲਾਇਆ।
ਹੂੰ ਹੂੰ
ਤੂੰ ਪਾ ਜਾ ਰਿਹਾ।
ਚਲੋ।
ਤੂੰ ਪਾ ਜਾ ਰਿਹਾ।
ਕਿੰਨੇ ਆ ਜਾ।
ਆਗੇ ਤੇਰੇ ਵਿੱਚ ਵਿੱਚ।
ਉਰੇ ਮੈਂ ਫਸਟ ਟਾਈਮ ਆਈ ਸੀ। ਸਿਰ ਪਰ ਟੋਪੀ ਲਓ।
ਹਾਂ, ਲੈ ਰਿਹਾ ਉਹ ਇੱਧਰ ਆਪਾਂ ਸੋਨਾ ਹੈ, ਹੈ ਨਾ?
ਹੂੰ ਹੂੰ
ਉਹ ਸੋਨਾ ਹੀ ਲੱਗ ਰਹੀ ਹੈ। ਉਰੇ ਉਰੇ क्या कर रही है?
ਅੱਜ ਖੁੱਲ੍ਹਾ ਗੇਟ ਆ
ਛਾਲ ਮਾਰਨਾ ਜੀ, ਛਾਲ ਮਾਰਨੀ ਤਾਂ ਕੋਈ ਨਹੀਂ ਚਾਹੀਦੀ। ਉੱਧਰ ਚਲੋ, ਉੱਧਰ, ਇੱਧਰ ਸਾਈਡ ਤੇ ਚਲੋ, ਇੱਧਰ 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 ਚਲੋ, ਇੱਧਰ ਆਪਾਂ ਚੱਲੂਗੇ। ਹਾਂਜੀ।
ਸਿਮੂ ਉੱਥੇ ਖੜੇ ਪੁੱਤ।
ਹਨਾ।
ਕਿੰਨੀ ਵਧੀਆ ਉਹ ਕਰੀ ਇਹਨਾਂ ਨੇ, ਪੁਆਇੰਟ ਲਗਾਏ ਪਏ ਨੇ।
ਔਰ ਪਾਪਾ ਨੂੰ, ਪਾਪਾ ਨੂੰ। ਮੇਰੇ ਦਸ ਰੁਪਏ ਦੇ ਦੋ, ਮੇਰੇ ਦਸ ਰੁਪਏ ਦੇ ਉੱਧਰ ਚੱਲ ਸਾਈਡ।
ਉੱਥੇ ਕਿੰਨੇ ਵਧੀਆ ਲਾਏ ਸੀ ਨਾ, ਹਨਾ?
ਦੀਦੀ ਦਸ ਰੁਪਏ ਦੇ ਦੋ।
ਦੇ ਦੇ ਪ੍ਰੀਤ।
ਸਾਡੀ ਸਿਮੂ ਨੂੰ ਸਾਰਾ ਪਤਾ ਹੈ, ਸਾਡੀ ਸਿਮੂ ਲੈ ਕੇ ਚੱਲੀ ਜੀ ਸਾਨੂੰ। ਤੇ ਮੈਨੂੰ ਉਰੇ ਦਾ ਜੀ ਇਤਿਹਾਸ ਨਹੀਂ ਪਤਾ ਹੈਗਾ ਵੀ ਕਿਆ ਚੀਜ਼ ਹੈ ਇਹ, ਕਿਆ ਹੈ ਜਗ੍ਹਾ। ਤੇ ਅਸੀਂ ਦੇਖਦੇ ਹਾਂ ਜੀ, ਸਾਨੂੰ ਉੱਥੇ ਸਾਹਮਣੇ ਮੈਨੂੰ ਲੱਗਦਾ ਇਤਿਹਾਸ ਲਿਖਿਆ ਵਾ ਇਹ, ਤੇ ਤੁਹਾਨੂੰ ਅਸੀਂ ਉਹ ਵੀ ਦਿਖਾਉਂਗੇ ਜੀ।
ਇੱਧਰ ਚੱਲ, ਇੱਧਰ ਚੱਲ,
ਮੋਤੀ ਮੇਰੇ ਲੱਗਦਾ ਮੈਨੂੰ।
ਫਸਟ ਟਾਈਮ ਆਈ ਮੈਂ ਨਾ, ਮੈਂ ਪਹਿਲਾਂ ਕਦੇ ਨਹੀਂ ਆਈ ਹੈਗੀ ਉਰੇ। ਜਿੱਦਾਂ ਮੇਰਾ ਵਿਆਹ ਹੋਇਆ ਮੈਂ ਕਦੇ ਨਹੀਂ ਆਈ। ਅਸੀਂ ਗੁਰਦੁਆਰੇ ਸਾਹਿਬ ਤੋਂ ਮੱਥਾ ਟੇਕ ਕੇ ਚਲੇ ਜਾਂਦੇ ਸੀਗੇ ਨਾ।
ਹੂੰ। ਮੋਤੀ ਮੇਰੇ ਦਾ ਉਰੇ ਫੁੱਲਾਂ ਤੇ ਇਤਿਹਾਸ।
ਇੱਧਰ ਆ ਜਾ, ਇੱਧਰ ਆ ਜਾ, ਉੱਧਰ ਆ ਕੇ ਚੱਲ ਆਪਾਂ। ਇੱਧਰ ਚੱਲ, ਇੱਧਰ ਚੱਲ, ਇੱਧਰ ਚੱਲ, ਉੱਧਰ ਚੱਲ ਨਾ ਜਾ। ਇੱਧਰ ਸਾਲੀ ਦੇ ਇੱਧਰ ਚੱਲ। ਉੱਧਰ ਚੱਲ, ਇੱਧਰ। ਹਾਂ।
ਤੇ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਉਹ ਇੰਗਲਿਸ਼ 'ਚ ਪੜ੍ਹ ਸਕਦੇ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਪੰਜਾਬੀ 'ਚ ਤੇ ਹਿੰਦੀ, ਸਾਰੇ ਯਾਨੀ ਕਿ ਤਿੰਨੇ ਲੈਂਗੁਏਜ 'ਚ ਉਹਨਾਂ ਨੇ ਇਤਿਹਾਸ ਦਿਆ ਵਾ ਜੀ ਮੋਤੀ ਬਾਬਾ ਜੀ ਮੋਤੀ ਰਾਮ ਮਹਿਰਾ ਜੀ ਦਾ। ਤੇ ਜੀ ਆਹ ਹੈਗਾ ਜੀ ਉਰੇ ਦਾ ਇਤਿਹਾਸ। ਸਿਮੂ ਜਾਣਾ ਜਾਇ ਜਾਏਗਾ।
ਆਇਆ ਮੱਥਾ ਟੇਕਿਆ ਪੁੱਤ। ਹਾਂ ਸਿਮਰਨ ਖੜੇ ਹੋ।
ਵੀਡੀਓ ਕਰ ਲੈ ਸ਼ੁਰੂ।
ਕਰ ਲੈ ਕਰ ਲੈ, ਅੰਦਰ ਅੰਦਰ ਹੀ ਕਰ ਲੈ। ਉਹ
ਉਹਦੇ ਵਿੱਚ ਟਿੱਕਾ ਪਾ, ਉਹਦੇ ਟਿੱਕਾ ਪਾਇਆ।
ਵਿੱਚ ਪਾ ਲਾ ਸਾਰਾ।
ਤੇ ਲਓ ਜੀ, ਅਸੀਂ ਆਏ ਸੀਗੇ ਜੀ ਸਰਹੰਦ, ਤੇ ਉਰੇ ਸਰਹੰਦ ਸਭਾ ਕਰਕੇ ਜੀ ਦੁਕਾਨਾਂ ਚੱਲਿਆ ਸੀਗਾ, ਤੇ ਮੈਂ ਕਿਹਾ ਕੋਈ ਨਾ ਥੋੜ੍ਹੀ ਬਹੁਤੀ ਸ਼ਾਪਿੰਗ ਵੀ ਕਰਕੇ ਲੈ ਚੱਲਦੇ ਆ ਜੀ। ਤੇ ਅਸੀਂ ਥੋੜ੍ਹੀ ਜਿਹੀ ਸ਼ਾਪਿੰਗ ਤਾਂ ਕਰ ਲਈ ਸੀਗੀ ਉਰੇ ਤੇ ਭਾਂਡੇ ਵਾਲੇ ਕੋਲ ਤੇ। ਤੇ ਚਲੋ ਜੀ, ਹੁਣ ਅਸੀਂ ਹੋਰ ਸਮਾਨ ਦੇਖਦੇ ਹਾਂ ਜੀ ਜੋ ਸਾਨੂੰ ਮਿਲੂਗਾ ਜੀ। ਤੇ ਬਹੁਤ ਸਾਰਾ ਸਮਾਨ ਹੈ ਜੀ ਉਰੇ, ਜੇ ਤੁਸੀਂ ਲੈਣਾ ਹੋਵੇ, ਕਰੋਕਰੀ ਵਗੈਰਾ, ਕੱਪ, ਟਰੇਆਂ ਵਗੈਰਾ, ਸਾਰਾ ਕੁਛ ਸਮਾਨ ਮਿਲ ਜਾਊਗਾ ਜੀ ਉਰੇ ਤੋਂ। ਤੇ ਤੁਸੀਂ ਕੁਛ ਵੀ ਲੈ ਸਕਦੇ ਜੀ ਉਰੇ। ਤੇ ਤੁਹਾਨੂੰ ਨਾਲ ਦੀ ਨਾਲ ਅਸੀਂ ਸ਼ਾਪਿੰਗ ਕਰੂੰਗੇ ਤੇ ਸਮਾਨ ਦਈ ਜਾਊਂਗੇ ਜੀ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਆ ਜਾਓ, ਆ ਜਾਓ। ਤੇ ਤੇ ਲਓ ਜੀ, ਅਸੀਂ ਥੋੜ੍ਹੀ ਬਹੁਤੀ ਸ਼ਾਪਿੰਗ ਕਰ ਲਈ ਤੇ ਹੁਣ ਲੱਗੇ ਸੀਗੇ ਅਸੀਂ ਦੇਖੋ ਸੋਫਾ ਵਗੈਰਾ ਦੇ ਕੱਪੜੇ ਤਾਂ ਅਸੀਂ ਪਿਛਲੀ ਵਾਰ ਲੈ ਗਏ ਸੀਗੇ। ਤੇ ਅਸੀਂ ਲਏ ਸੀਗੇ ਜੀ ਇੱਕ ਸਮੋਸਿਆਂ ਵਾਸਤੇ ਜਿਵੇਂ ਪਲੇਟਾਂ ਮਿਲ ਜਾਂਦੀਆਂ ਛੋਟੇ ਛੋਟੀਆਂ ਰੱਖਣ ਵਾਸਤੇ, ਤੇ ਅਸੀਂ ਉਹ ਲਈਆਂ ਸੀਗੀਆਂ ਜੀ। ਤੇ ਆਹ ਜੀ ਇਹਨਾਂ ਕੋਲ ਸੋਫਿਆਂ ਦੇ ਕੱਪੜੇ ਵਗੈਰਾ ਕਾ ਸਾਰਾ ਸਮਾਨ ਮਿਲ ਜਾਂਦਾ ਜੀ, ਮੇਜ਼ ਦੇ ਕੱਪੜੇ ਤੇ ਹੋਰ ਜਿਵੇਂ ਕਾਂਸਾ ਦੇ ਕਵਰ, ਕੁਸ਼ਨ ਕਵਰ। ਹਾਂ, ਤੇ ਚਲੋ ਜੀ, ਦੇਖਦੇ ਆ ਜੀ। ਹੁਣ ਮੈਂ ਸੋਚਦੀ ਸੀ ਵੀ ਦੋ ਫਲਾਵਰ ਪੋਟ ਲੈ ਲਈਏ ਜੀ, ਤੇ ਦੇਖਦੇ ਆ ਜੀ ਅੱਗੇ ਜਾ ਕੇ ਉਹਨਾਂ ਕੋਲ ਕਿਆ ਸਟਾਕ ਹੈ ਜੀ। ਤੇ ਆਹ ਦੇਖੋ ਜੀ, ਕਿੰਨੇ ਵਧੀਆ ਇੱਧਰ ਫਲਾਵਰ ਪੋਟ ਜੇ ਪਏ। ਮੇਰੀ ਸਲਾਹ ਵੀ ਇਹਨਾਂ ਤੋਂ ਦੇਖ ਲਈਏ ਜੀ, ਇੱਕ ਦੋ ਲੈ ਲਈਏ ਘਰ ਵਾਸਤੇ।
ठीक है, हजार रुपये। इसमें येलो देखना पड़ेगा, पिंक है, रेड है।
ਤੇ ਚਲੋ ਜੀ, ਅਸੀਂ ਹੁਣ ਪਹਿਲਾਂ ਪਸੰਦ ਕਰ ਲਈਏ ਜੀ, ਫਿਰ ਦੇਖਦੇ ਆ, ਫਿਰ ਬਾਕੀ ਤੁਹਾਨੂੰ ਅਸੀਂ ਘਰ ਜਾ ਕੇ ਦੱਸੂਗੇ ਵੀ ਅਸੀਂ ਕਿਆ ਲਏ ਜੀ, ਕਿਆ ਲਿਆ ਜੀ ਅਸੀਂ। ਦੇਖੋ ਜੀ, ਕਿੰਨੇ ਵਧੀਆ ਵਧੀਆ ਹੈ ਜੀ।
ਗੁਲਾਬ ਦਾ
ਗੁਲਾਬ ਦੇ।
ਬ੍ਰਾਈਡਲ ਆਪਣੇ
ਤੇ ਚਲੋ ਜੀ, ਅਸੀਂ ਦੇਖ ਲਈਏ ਜੀ, ਇਹਦਾ ਨਾਲ ਰੇਟ ਕਰ ਲਈਏ ਜੀ ਕਿੰਨਾ, ਕਿਆ ਕਹਿੰਦੇ ਆ, ਕਿਆ ਇਹਨਾਂ ਦਾ ਹਿਸਾਬ ਕਿਤਾਬ ਜੀ, ਤੇ ਤੁਹਾਨੂੰ ਮਿਲਦੇ ਆ ਜੀ ਫੇਰ।
ਉਧਰ ਵੀ।
ਤੇ ਲਓ ਜੀ, ਅਸੀਂ ਆਏ ਸੀਗੇ ਜੀ ਉਰੇ ਥੋੜ੍ਹੀ ਜਿਹੀ ਸ਼ਾਪਿੰਗ ਕਰਨ, ਤੇ ਇਹਨਾਂ ਕੋਲ ਯਾਨੀ ਘੜੀਆਂ ਵਗੈਰਾ ਤੇ ਹੋਰ ਟੋਕਰੀਆਂ ਵਗੈਰਾ ਬਹੁਤ ਵਧੀਆ ਸਮਾਨ ਹੈ ਜੀ। ਤੇ ਦੇਖਦੇ ਆ ਜੀ ਇਹਨਾਂ ਕੋਲ ਜੇ ਸਾਨੂੰ ਕੁਝ ਵਧੀਆ ਮਿਲ ਗਿਆ ਤੇ ਅਸੀਂ ਉਹ ਵੀ ਲੈ ਕੇ ਜਾਵਾਂਗੇ ਜੀ। ਤੇ ਆ ਜਾਓ ਜੀ, ਸਾਨੂੰ ਅੱਗੇ ਵੀ ਦਿਖਾਈਏ ਜੀ। ਗੱਡੀਆਂ ਵਾਲੇ ਵਾਲੇ। ਤੇ ਦੇਖੋ ਜੀ, ਇਹਨਾਂ ਕੋਲ ਘੜੀਆਂ ਕਿੰਨੀਆਂ ਵਧੀਆ ਰੱਖੀਆਂ ਹੋਈਆਂ ਜੀ, ਵਾਚ ਵਗੈਰਾ। ਤੇ ਚਲੋ ਜੀ, ਆਪਾਂ ਕੁਝ ਦੇਖ ਲਈਏ ਜੀ ਤੇ ਫੇਰ ਮਿਲਦੇ ਆ ਜੀ।
ਇਹਦੇ ਬਾਲ ਆ ਖਾਣੇ ਨੂੰ।
ਤੇ ਲਓ ਜੀ, ਪਹਿਲਾਂ ਤਾਂ ਸਿੰਮੂ ਨੇ ਜੀ ਆ ਗੁੱਡੀ ਦੇ ਵਾਲਾਂ ਵਿੱਚ ਗਰਾਰੀ ਅੜਾ ਲਈ ਸੀਗੀ ਜੀ, ਕਹਿੰਦੀ ਮੈਂ ਗੁੱਡੀ ਦੇ ਵਾਲ ਲੈਣੇ ਜੀ, ਤੇ ਵਾਲ ਵੂਲ ਲੈ ਕੇ ਹੁਣ। ਤੇ ਇੱਧਰ ਪਹਿਲਾਂ ਤੇ ਟੈਡੀ ਬੀਅਰ ਵਾਲੇ ਕੋਲ ਲਿਟ ਗਈ ਜੀ ਆ, ਕਹਿੰਦੀ ਮੈਂ ਤਾਂ ਅੱਜ ਘਰੇ ਲੈ ਕੇ ਹੀ ਜਾਣਾ ਕਹਿੰਦੀ ਆ। ਤੇ ਹੁਣ ਸਾਨੂੰ ਮੋਟਰਸਾਈਕਲ ਪਰ ਜਾਣਾ ਵੀ ਔਖਾ ਜੀ, ਲੈ ਵੀ ਇਹਨੇ ਲਿਆ ਥੋੜਾ ਜਿਹਾ ਬੜਾ। ਤੇ ਚਲੋ ਜੀ, ਅਸੀਂ ਔਖੇ ਸੌਖਿਆਂ ਨੂੰ ਘਰਾਂ ਪਹੁੰਚਾਉਂਗੇ ਜੀ। ਤੇ ਉਧਰ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਆਏ ਸੀਗੇ ਤੇ ਆ ਕੇ ਹੁਣ ਚੱਲੇ ਜੀ ਅਸੀਂ ਘਰ ਨੂੰ ਵਾਪਸ। ਤੇ ਸਾਨੂੰ ਸ਼ਾਮ ਹੀ ਹੋ ਗਈ ਜੀ ਅੱਜ ਦਾ, ਮੈਨੂੰ ਲੱਗਦਾ ਚਾਰ ਵੱਜ ਗਏ ਜੀ ਉਰੀ ਸਾਨੂੰ। ਤੇ ਹੁਣ ਚੱਲੀਏ ਜੀ ਘਰ ਨੂੰ ਤੇ ਮਿਲਦੇ ਆ ਜੀ, ਦੇਖਦੇ ਤੁਹਾਨੂੰ ਅੱਗੇ ਕੁਝ ਦੀਦੀ ਨੂੰ ਖਿਲਾਉਣਾ ਜੀ ਰਸਤੇ 'ਚ। ਤੇ ਸ਼ਾਪਿੰਗ ਬਥੇਰੀ ਹੋ ਗਈ, ਹੁਣ ਦੇਖਦੇ ਆ ਕੁਝ ਖਾਈਏ ਜੀ, ਪੇਟ ਪੂਜਾ ਕਰੀਏ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪੇਟ ਪੂਜਾ ਕਰਨ ਤੋਂ ਬਾਅਦ। ਤੇ ਦੇਖਦੇ ਆ ਕਿਆ ਮਿਲਦਾ ਹੈ ਜੀ ਖਾਣ ਵਾਸਤੇ ਅੱਗੇ ਜਾ ਕੇ। ਤੇ ਲਓ ਜੀ, ਅਸੀਂ ਸ਼ਾਪਿੰਗ ਸ਼ੂਪਿੰਗ ਤਾਂ ਬਥੇਰੀ ਕਰ ਲਈ ਸੀਗੀ ਤੇ ਹੁਣ ਅਸੀਂ ਆ ਗਏ ਜੀ ਹੋਟਲ ਤੇ। ਤੇ ਦੇਖਦੇ ਆ ਜੀ ਕੁਝ ਹੋਟਲ ਪਰ ਅੰਦਰ ਕਿਆ ਕਿਆ ਹੈ ਜੀ ਖਾਣ ਪੀਣ ਵਾਸਤੇ ਤੇ ਖਾਈਏ ਜੀ। ਚੱਲੀਏ ਫਿਰ, ਸ਼ਾਪਿੰਗ ਤਾਂ ਬਥੇਰੀ ਹੋ ਗਈ, ਹੁਣ ਢਿੱਡ ਮਾ ਚੂਹੇ ਟੱਪਦੇ, ਕੁਝ ਖਾ ਵੀ ਲਈਏ। ਸਾਡੀ ਸਿੰਮੂ ਨੇ ਬਹੁਤ ਬੰਦਲਾਇਆ ਸਾਨੂੰ ਜੀ। ਤੇ ਚਲੋ ਜੀ, ਹੁਣ ਕੁਝ ਖਾਈਏ ਜੀ ਤੇ ਦੇਖਦੇ ਆ ਜੀ ਕਿਆ ਕਿਆ ਹੈ ਅੰਦਰ ਖਾਣ ਵਾਸਤੇ ਜੀ। ਮਿਲਦੇ ਆ ਜੀ ਤੁਹਾਨੂੰ ਅੰਦਰ ਜਾ ਕੇ ਜੀ। ਤੇ ਲਓ ਜੀ, ਅਸੀਂ ਆ ਗਏ ਸੀਗੇ ਜੀ ਹੋਟਲ ਤੇ। ਤੇ ਸੁੱਖ ਸੁੱਖ ਕਹਿੰਦੇ ਮੈਂ ਖਾਣੇ ਫਰੈਂਚ ਫਰਾਈਜ਼ ਤੇ ਮੈਂ ਕਿਹਾ ਮੈਂ ਖਾਊਂਗੀ ਜੀ ਸਪਰਿੰਗ ਰੋਲ। ਤੇ ਅਸੀਂ ਦੋ ਬਰਗਰ ਆਰਡਰ ਕਰ ਲਏ ਸੀਗੇ। ਤੇ ਦੀਦੀ ਕਹਿੰਦੀ, ਦੀਦੀ ਕੁਝ ਦੱਸਦੀ ਨਹੀਂ ਹੈਗੀ ਵੀ ਮੈਂ ਕਿਆ ਖਾਣਾ। ਦੀਦੀ ਕਹਿੰਦੀ ਜੋ ਤੁਸੀਂ ਮੰਗਾਉਣਾ ਮੈਂ ਉਹੀ ਖਾ ਲੈਣਾ ਜੀ। ਤੇ ਦੀਦੀ ਕੁਝ ਦੱਸਦੇ ਨਹੀਂ।
ਨਮ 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 ਨਮ।
ਤੇ ਚਲੋ ਜੀ, ਹੁਣ ਅਸੀਂ ਮੰਗਾਏ ਸੀਗੇ ਜੀ ਇੱਕ ਪਲੇਟ ਫਰੈਂਚ ਫਰਾਈਜ਼ ਤੇ ਸਪਰਿੰਗ ਰੋਲ ਇੱਕ ਪਲੇਟ ਤੇ ਦੋ ਬਰਗਰ।
ਆ ਆ ਦੇਖੋ।
ਤੇ ਚਲੋ ਜੀ, ਦੇਖਦੇ ਆ ਜੀ ਹੁਣ ਆਰਡਰ ਆਉਂਦਾ ਹੈ ਜੀ ਸਾਡਾ। ਤੇ ਇੱਧਰ ਸਾਡੀ ਫਾਤਮਾ ਨਾ ਸਵਾਹ ਕੇ ਖਾਣੇ 'ਚ ਬੀਜੀ ਹੈ ਜੀ।
ਇਹਦੇ ਬਾਲ ਹੈ।
ਵਾਲ ਹੋਰ ਕੋਈ ਚੱਜ ਦੀ ਚੀਜ਼ ਖਾ ਲਿਆ ਕਰ।
ਇਹਦੇ ਬਾਲ ਹੈ।
ਤੈਨੂੰ ਜੇ ਕਾਜੂ ਬਦਾਮ ਦਈਏ ਉਹ ਤਾਂ ਤੇਰੇ ਤੇ ਖਾ ਨਹੀਂ ਹੁੰਦੇ, ਉਹ ਤਾਂ ਤੈਨੂੰ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦੇ। ਆਹ ਕਿਆ ਵਧੀਆ ਲੱਗਦੇ ਤੈਨੂੰ ਆਹ ਹੈ?
ਦੇ ਮੈਂ ਕਰ
ਤੂੰ ਕਰੂੰਗਾ ਆਰਡਰ? ਕਿਆ ਆਰਡਰ ਕਰਨਾ ਤੇ ਦੱਸ ਮੈਨੂੰ।
ਇਹ ਖਾਣਾ
ਹੈ ਦੱਸ ਤੂੰ ਕਿਆ ਖਾਣਾ ਹੈ?
ਸਿੰਜ਼ੋ।
ਸਪਰਿੰਗ ਰੋਲ ਠੀਕ ਹੈ, ਮੰਗਾਤੇ ਤੈਨੂੰ।
ਹਾਂ।
ਮੈਨੂੰ ਪਹਿਲਾਂ ਹੀ ਪਤਾ ਵੀ ਤਾਂ ਸਪਰਿੰਗ ਰੋਲ ਹੀ ਖਾਣੇ ਸੀ, ਤਾਂ ਹੀ ਸਪਰਿੰਗ ਰੋਲ ਹੀ ਮੰਗਾਏ। ਤੇ ਲੋ ਜੀ, ਸਾਡੀ ਸਿੰਮੂ ਨੇ ਵੀ ਲਾਤੀ ਜੀ ਫਰਮਾਇਸ਼, ਕਹਿੰਦੀ ਮੈਂ ਖਾਊਂਗੀ ਜੀ ਸਪਰਿੰਗ ਰੋਲ।
ਅੰਕਲ ਨੂੰ ਕਹਿੰਦੇ ਨੇ ਇਨਕਾ ਬਣਾ ਦੇ ਇਨਕਾ।
ਹੈ ਮੰਗਵਾਤੇ ਤੇਰੇ ਸਪਰਿੰਗ ਰੋਲ।
ਹਾਈ।
ਤੇ ਚਲੋ ਜੀ, ਹੁਣ ਦੇਖਦੇ ਹਾਂ ਜੀ ਸਾਡਾ ਆਰਡਰ ਕਦੋਂ ਤੱਕ ਆਉਂਦਾ ਹੈ ਜੀ, ਤੇ ਜਦੋਂ ਆਰਡਰ ਆਊਗਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਸਾਡੇ ਸਪਰਿੰਗ ਰੋਲ ਤਾਂ ਆ ਗਏ ਸੀਗੇ ਜੀ ਆਰਡਰ, ਤੇ ਹੁਣ ਲੱਗੇ ਜੀ ਸਪਰਿੰਗ ਰੋਲ ਖਾਣ।
ਮੰਮਾ ਸਿੰਕੋ ਚ, ਮੰਮਾ ਸਿੰਕੋ ਦੇ ਉੱਪਰ ਨਹੀਂ ਚੰਦਾ
ਮੈਂ ਖਿਲਾ ਦਿੰਦੀ ਕੋਈ ਨਾ।
ਹੈ।
ਤੇ ਲਓ ਜੀ, ਇੱਧਰ ਵਾਈਟ ਸੌਸ ਇਹ ਆ ਗਈ ਜੀ, ਫਰੈਂਚ ਫਰਾਈਜ਼ ਤੇ ਸਪਰਿੰਗ ਰੋਲ।
ਮੰਮਾ ਕੱਢ ਕੇ ਖਾਣਾ ਹੈ ਮੈਨੂੰ, ਕੱਢ ਕੇ।
ਲੈ ਲਓ ਜੀ, ਲੈ ਲਓ ਜੀ।
ਮੈਂ ਖਿਲਾਊਂਗਾ, ਮੈਂ ਖਾਂਦੇ।
ਤੂੰ ਕੱਢ ਕੇ ਖਾ, ਕੱਢ ਕੇ।
ਉਹ ਪਾਪਾ ਕੋਲ ਖਾ ਲਓ ਉਹਦੀ ਫਰੈਂਚ ਫਰਾਈਜ਼, ਆ ਦੇਖੋ ਕਿੰਨੇ ਸਵਾਦ ਹੈ।
ਸਵਾਦ ਆ, ਖਾ ਕੇ ਦੇਖੋ। ਬੋਲਦੀ ਨਹੀਂ, ਖਾ ਕੇ ਦੇਖੋ ਸਵਾਦ।
ਚਲੋ ਖਾਓ ਤੁਸੀਂ। ਤੇ ਚਲੋ ਜੀ, ਹੁਣ ਸਾਡਾ ਆਰਡਰ ਆ ਗਿਆ ਸੀਗਾ ਤੇ ਹੁਣ ਅਸੀਂ ਜੀ ਖਾ ਲਈਏ ਤੇ ਮਿਲਦੇ ਆ ਜੀ ਤੁਹਾਨੂੰ ਖਾਣ ਤੋਂ ਬਾਅਦ। ਸਵਾਦ ਹੈ, ਵਧੀਆ, ਟੇਸਟੀ ਹੈ।
ਹੂੰ, ਬਹੁਤ ਸਵਾਦ ਹੈ। ਹਾਂਜੀ ਹਾਂ, ਬਹੁਤ ਵਧੀਆ।
ਤੇ ਚਲੋ ਜੀ, ਠੀਕ ਹੈ ਦੀਦੀ, ਸਵਾਦ ਹੈ। ਚਲੋ ਫਿਰ ਖਾ ਲਓ, ਹੌਲੀ ਹੌਲੀ ਖਾ ਲਓ ਪੁੱਤ।
ਮੰਮਾ
ਆਰਾਮ ਨਾਲ, ਕੋਈ ਨਹੀਂ, ਕਾਹਲੀ ਨਹੀਂ ਹੈ।
ਤੇ ਚਲੋ ਜੀ, ਮੈਂ ਖਿਲਾ ਦੇਵਾਂ ਜੀ ਇਹਨੂੰ ਸਿੰਮੂ ਨੂੰ, ਤੇ ਮਿਲਦੇ ਜੀ ਸਾਨੂੰ ਫੇਰ। ਲਓ ਜੀ, ਇੱਧਰ ਆ ਗਿਆ ਜੀ ਵਾਈਟ ਸੌਸ ਪਾਸਤਾ, ਤੇ ਇੱਧਰ ਮੰਗਾਏ ਸੀਗੇ ਜੀ ਅਸੀਂ ਬਰਗਰ, ਤੇ ਅੱਜ ਕਰਵਾਈ ਜੀ ਅਸੀਂ ਪਾਰਟੀ ਹੈ ਨਾ, ਤੇ ਸੁੱਖ ਨੂੰ ਤੇ ਰਜੀ ਦੀਦੀ ਨੂੰ ਨਾ।
ਯਾਰ ਖਵਾ ਖਾਣ ਲੱਗੀ ਦੀ
ਹਾਂਜੀ।
ਤੇ ਇੱਧਰ ਲਾਈਟ ਵੀ ਭੱਜ ਗਈ ਜੀ ਸਾਡੇ ਕੋਲ, ਤੇ ਤੁਸੀਂ ਐ ਨਾ ਕਿ ਵੀ ਵੀਡੀਓ 'ਚ ਹਨੇਰਾ ਹਨੇਰਾ ਜਾਈ ਜੀ, ਲਾਈਟ ਹੀ ਭੱਜ।
ਅਰੇ ਕੁਛ ਖਾ ਖਾਣ ਲੱਗੀ।
ਖਾ ਲਓ।
ਹਾਏ, ਇਹ क्या है?
ਹੂੰ ਹੂੰ ਫਰੈਂਚ ਫਰਾਈਜ਼
ਸਪਾਈਸੀ ਨਹੀਂ ਇਹ ਤਾਂ ਚੀਜ਼ੀ ਹੈ।
ਖਾਓ ਛੇਤੀ ਖਾ।
ਹਾਂ,
ਤੇ ਚਲੋ ਜੀ, ਬਰਗਰ ਬਹੁਤ ਟੇਸਟੀ ਬਣਾਏ ਹੋਏ ਜੀ ਇਹਨਾਂ ਨੇ। ਤੇ ਚਲੋ ਜੀ, ਬਹੁਤ ਸਵਾਦ ਹੈ ਸਾਰਾ ਕੁਛ ਹੈ ਨਾ।
ਸਾਰਾ ਕੁਝ ਬਹੁਤ ਵਧੀਆ ਜੀ। ਹਾਂਜੀ, ਲੈ ਲਓ ਪੁੱਤ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲੋ ਜੀ, ਅਸੀਂ ਇੱਧਰ ਖਾ ਪੀ ਲਿਆ ਜੀ ਸਾਰਾ ਸਮਾਨ, ਤੇ ਹੁਣ ਚੱਲੇ ਜੀ ਅਸੀਂ ਘਰ ਨੂੰ। ਤੇ ਸੁੱਖ ਕਹਿੰਦੇ ਜੀ ਮੈਨੂੰ ਵਾਈਟ ਸੌਸ ਪਾਸਤਾ ਵਧੀਆ ਨਹੀਂ ਲੱਗਿਆ, ਤੇ ਉਹ ਅਸੀਂ ਪੈਕ ਕਰਵਾ ਲਿਆ ਜੀ। ਤੇ ਚਲੋ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਘਰ ਜਾ ਕੇ ਜੀ ਅਸੀਂ। ਲੋ ਜੀ, ਅਸੀਂ ਆਪਣੀ ਪੇਟ ਪੂਜਾ ਤਾਂ ਕਰਿਆ ਸੀਗੇ ਜੀ, ਤੇ ਹੁਣ ਲੱਗੇ ਜੀ ਅਸੀਂ ਮੋਟਰਸਾਈਕਲ ਦੀ ਪੇਟ ਪੂਜਾ ਕਰਨ। ਤੇ ਮੈਂ ਕਿਹਾ ਮੋਟਰਸਾਈਕਲ 'ਚ ਵੀ ਤੇਲ ਪਾਣੀ ਜੋ ਵੀ ਪੈਣਾ ਜੀ ਇਹ 'ਚ ਪਵਾ ਦਈਏ ਜੀ ਤੇਲ ਤੂਲ। ਤੇ ਮੋਟਰਸਾਈਕਲ ਵੀ ਸਾਡਾ ਕਾਫੀ ਦੇਰ ਹੋ ਗਈ ਜੀ ਘੁੰਮਦੇ ਨੂੰ, ਚ ਤੇਲ ਖਤਮ ਹੋ ਗਿਆ, ਤੇ ਹੁਣ ਅਸੀਂ ਲੱਗੇ ਜੀ ਤੇਲ ਪਵਾਉਣ ਪੈਟਰੋਲ ਪੰਪ ਤੇ ਜੀ। ਤੇ ਸ਼ਾਮ ਦਾ ਟਾਈਮ ਹੋ ਗਿਆ, ਤੇ ਤੁਸੀਂ ਵਿਊ ਚੈੱਕ ਕਰੋ ਜੀ ਸ਼ਾਮ ਦੇ ਟਾਈਮ ਦਾ। ਤੇ ਸਾਨੂੰ ਮੈਨੂੰ ਲੱਗਦਾ ਘਰ ਪਹੁੰਚਦੇ ਪਹੁੰਚਦੇ ਛੇ ਹੀ ਵੱਜ ਜਾਣੇ ਜੀ, ਤੇ ਖਾਸਾ ਲੇਟ ਹੋ ਗਏ ਜੀ ਅੱਜ ਅਸੀਂ। ਤੇ ਗੁਰਦੁਆਰਾ ਸਾਹਿਬ 'ਚ ਭੀੜ ਬਹੁਤ ਸੀਗੀ ਜੀ ਅੱਜ, ਤੇ ਉਹਦੇ ਕਰਕੇ ਸਾਨੂੰ ਟਾਈਮ ਲੱਗ ਗਿਆ ਜੀ। ਤੇ ਚਲੋ ਜੀ, ਹੁਣ ਮਿਲਦੇ ਆ ਜੀ ਤੁਹਾਨੂੰ ਅਸੀਂ ਘਰ ਜਾ ਕੇ। ਤੇ ਉਧਰ ਜੀ ਤੇਲ ਪਵਾ ਲਿਆ ਜੀ ਸੁੱਖ ਨੇ।
ਤੇ ਚੱਲੀਏ ਜੀ ਘਰ ਤੇ ਮਿਲਦੇ ਜੀ ਤੁਹਾਨੂੰ ਘਰ ਜਾ ਕੇ ਹੁਣ। ਤੇ ਲਓ ਜੀ, ਅਸੀਂ ਆ ਗਏ ਸੀਗੇ ਜੀ ਘਰ ਤੇ ਘਰ ਆ ਕੇ ਅਸੀਂ ਬਣਾਈ ਜੀ ਰੋਟੀ ਸਬਜ਼ੀ ਤੇ ਹੁਣ ਅਸੀਂ ਥੱਕ ਗਏ ਜੀ। ਤੇ ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਜੀ।